Aam Aadmi party ਦੇ ਵਿਧਾਇਕ ਰਮਨ ਅਰੋੜਾ ਦੀਆਂ ਜਿੱਥੇ ਮੁਸ਼ਕਲਾਂ ਵਧੀਆਂ ਹੋਈਆਂ ਨੇ, ਉੱਥੇ ਹੀ ਉਹਨਾਂ ਦੇ ਪੁੱਤਰ ਨੂੰ ਅਦਾਲਤ ਵੱਲੋਂ ਝਟਕਾ ਮਿਲਿਆ। ਜ਼ਮਾਨਤ ਅਰਜ਼ੀ ਜਿਹੜੀ ਅਗਾਊਂ ਲਾਈ ਹੋਈ ਸੀ, ਉਸ ਨੂੰ ਸਥਾਨਕ ਅਦਾਲਤ ਨੇ ਰੱਦ ਕਰ ਦਿੱਤਾ ਹੈ। ਤੇ ਨਾਲ ਹੀ ਇਹ ਵੀ ਜਾਣਕਾਰੀ ਮਿਲਦੀ ਹੈ ਹੁਣ ਤੱਕ ਦੀ ਹੋਈ ਪੁੱਛਗਿੱਛ ਤੇ ਹੁਣ ਤੱਕ ਦੀ ਹੋਈ ਕਾਰਵਾਈ ਦੇ ਮੁਤਾਬਕ ਕਿ ਪੰਤਾਲੀ ਤੋਂ ਵੱਧ ਉਹ ਲੋਕ ਨੇ ਪੀੜਤ ਜਿਨ੍ਹਾਂ ਨੇ ਸ਼ਿਕਾਇਤਾਂ ਵਿਜੀਲੈਂਸ ਤੱਕ ਪਹੁੰਚਾਈਆਂ ਨੇ। ਜਲੰਧਰ ਰੇਂਜ ਤੱਕ ਜਿਹੜੀਆਂ ਪੰਤਾਲੀ ਸ਼ਿਕਾਇਤਾਂ ਪੁੱਜੀਆਂ ਨੇ, ਹੋ ਸਕਦਾ ਇਹਨਾਂ ਦੀ ਗਿਣਤੀ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਵੀ ਜਾਵੇ, ਪਰ ਨੌਂ ਤੋਂ ਵੱਧ ਗਵਾਹ ਹੁਣ ਤੱਕ ਗਵਾਹੀ ਦੇ ਚੁੱਕੇ ਨੇ ਇੱਕ ਸੌ ਚੌਂਹਠ ਦੇ ਬਿਆਨਾਂ ਤਹਿਤ ਕਿ ਕਿਵੇਂ ਸਾਨੂੰ ਜਾਲੀ ਨੋਟਿਸ ਭੇਜੇ ਜਾਂਦੇ ਸਨ ਔਰ ਸਾਨੂੰ ਬਲੈਕਮੇਲ ਕੀਤਾ ਜਾਂਦਾ ਸੀ, ਜਾਂ ਫਿਰ ਇਹ ਕਹਿ ਲਓ ਕਿ ਜਬਰੀ ਵਸੂਲੀ ਕੀਤੀ ਜਾਂਦੀ ਸੀ। ਇਸ ਜਬਰੀ ਵਸੂਲੀ ਮਾਮਲੇ ਦੇ ਵਿੱਚ ਪਹਿਲਾਂ ਤਾਂ ਇੱਕ ਟਾਊਨ ਪਲੈਨਰ ਹੈ ਜਿਹੜਾ, ਉਸ ਨੂੰ ਕਾਬੂ ਕੀਤਾ ਗਿਆ। ਉਸ ਨੇ ਜਿਹੜੀ ਬਿਆਨਬਾਜ਼ੀ ਦਿੱਤੀ, ਉਸ ਤੋਂ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਸ ਵਿੱਚ ਕੌਣ-ਕੌਣ ਸ਼ਾਮਲ ਹੈ। ਉਸ ਨੇ ਉਂਗਲ ਧਰ ਦਿੱਤੀ ਜਲੰਧਰ ਸੈਂਟਰਲ ਹਲਕੇ ਦੇ ਵਿਧਾਇਕ ਰਮਨ ਅਰੋੜਾ ਦੇ ਉੱਤੇ, ਜਿਸ ਤੋਂ ਬਾਅਦ ਉਸ ਦੇ ਪਰਿਵਾਰਕ ਤੇ ਨਜ਼ਦੀਕੀ ਰਿਸ਼ਤੇਦਾਰਾਂ ਦੀਆਂ ਮੁਸ਼ਕਲਾਂ ਤਾਂ ਵਧਣੀਆਂ ਹੀ ਸੀ। ਰਮਨ ਅਰੋੜਾ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਵਿਜੀਲੈਂਸ ਉਹਨਾਂ ਨੂੰ ਵੀ ਲੈ ਜਾਂਦੀ ਹੈ। ਇਸ ਵਕਤ ਰਮਨ ਅਰੋੜਾ ਜਿਹੜੇ ਨੇ ਉਹ ਸਲਾਖਾਂ ਦੇ ਪਿੱਛੇ ਨੇ, ਪਰ ਉਹਨਾਂ ਦੇ ਪੁੱਤਰ ਨੇ ਅਗਾਊਂ ਜ਼ਮਾਨਤ ਅਰਜ਼ੀ ਜਿਹੜੀ ਲਾਈ ਹੋਈ ਸੀ, ਉਸ ਨੂੰ ਅਦਾਲਤ ਨੇ ਰੱਦ ਕਰ ਦਿੱਤਾ ਹੈ। ਹੁਣ ਜਿਹੜੀ ਜਾਣਕਾਰੀ ਮਿਲਦੀ ਹੈ ਕਿ ਪੰਤਾਲੀ ਤੋਂ ਵੱਧ ਨੇ ਦਰਜ ਕਰਵਾਈਆਂ ਨੇ ਸ਼ਿਕਾਇਤਾਂ ਵਿਜੀਲੈਂਸ ਦੇ ਕੋਲ। ਅਦਾਲਤ 'ਚ ਧਾਰਾ ਇੱਕ ਸੌ ਚੌਂਹਠ ਦੇ ਤਹਿਤ ਨੌਂ ਗਵਾਹਾਂ ਦੇ ਬਿਆਨ ਦਰਜ ਹੋ ਚੁੱਕੇ ਨੇ, ਤਾਂ ਇਹ ਗਵਾਹਾਂ ਦੀ ਗਿਣਤੀ ਵੱਧ ਵੀ ਸਕਦੀ ਹੈ। ਵਿਧਾਇਕ ਰਮਨ ਅਰੋੜਾ ਤੇ ਉਹਨਾਂ ਦੇ ਸਹਿਯੋਗੀਆਂ ਖਿਲਾਫ ਭ੍ਰਿਸ਼ਟਾਚਾਰ ਦੇ ਗੰਭੀਰ ਦੋਸ਼ਾਂ ਦੀ ਜਾਂਚ ਤੇਜ਼ ਹੋ ਰਹੀ ਹੈ ਤੇ ਵਿਜੀਲੈਂਸ ਵਿਭਾਗ ਦੇ ਅੱਗੇ ਹੁਣ ਤੱਕ ਕੁੱਲ ਨੌਂ ਵਿਅਕਤੀਆਂ ਨੇ ਅਦਾਲਤ 'ਚ ਇੱਕ ਸੌ ਚੌਂਹਠ ਸੀ ਆਰ ਪੀ ਸੀ ਤਹਿਤ ਬਿਆਨ ਜਿਹੜੇ ਦਰਜ ਕਰਵਾ ਦਿੱਤੇ ਨੇ, ਜਿਹੜੇ ਬਕਾਇਦਾ ਲਿਖਤੀ ਤੌਰ ਤੇ ਲਏ ਗਏ ਨੇ। ਇਸੇ ਤਰ੍ਹਾਂ ਪੰਤਾਲੀ ਤੋਂ ਵੱਧ ਲੋਕਾਂ ਨੇ ਨਿੱਜੀ ਰੂਪ ਵਿੱਚ ਵਿਜੀਲੈਂਸ ਦਫ਼ਤਰ ਪਹੁੰਚ ਕੇ ਆਪਣੀਆਂ ਸ਼ਿਕਾਇਤਾਂ ਦਰਜ ਕਰਵਾਈਆਂ ਨੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਵਿਜੀਲੈਂਸ ਨੇ ਜਦੋਂ ਇਸ ਕੇਸ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਮੁੱਖ ਮੁਲਜ਼ਮਾਂ ਤੇ ਸੁਖ ਜਿਹੜਾ ਮਖੀਜਾ ਤੇ ਸੁਖਦੇਵ ਤੋਂ ਪੁੱਛਗਿੱਛ ਕੀਤੀ ਤਾਂ ਉਦੋਂ ਪਤਾ ਲੱਗਿਆ ਕਿ ਸੀ ਕਿ ਸ਼ਹਿਰ ਦੀਆਂ ਦੋ ਸੌ ਤੋਂ ਵੱਧ ਇਮਾਰਤਾਂ ਨੂੰ ਨੋਟਿਸ ਭੇਜੇ ਜਾ ਚੁੱਕੇ ਸਨ, ਜਿਨ੍ਹਾਂ ਵਿੱਚ ਕਰੀਬ ਦਰਜਨ ਢਾਬਾ ਸੰਚਾਲਕ ਵੀ ਸ਼ਾਮਲ ਸਨ। ਜ਼ਬਰਦਸਤੀ ਵਸੂਲੀ ਦੇ ਦੋਸ਼ ਉਦਯੋਗਪਤੀਆਂ ਨੇ ਵੀ ਦਿੱਤੇ ਬਿਆਨ। ਜਾਣਕਾਰੀ ਅਨੁਸਾਰ ਜਿਹੜੇ ਮੁਲਜ਼ਮਾਂ ਨੇ ਨਾ ਸਿਰਫ ਇਮਾਰਤਾਂ ਨੂੰ ਨੋਟਿਸ ਭੇਜੇ, ਸਗੋਂ ਕਈ ਮਾਮਲਿਆਂ ਵਿੱਚ ਵਪਾਰੀਆਂ ਤੇ ਢਾਬਾ ਮਾਲਕਾਂ ਨੂੰ ਵੀ ਇਹ ਧਮਕੀਆਂ ਦੇ ਕੇ ਉਹਨਾਂ ਤੋਂ ਵੱਡੀ ਰਕਮ ਵਸੂਲਣ ਦੇ ਦੋਸ਼ ਵੀ ਸਾਹਮਣੇ ਆਏ ਨੇ। ਵਿਜੀਲੈਂਸ ਹੁਣ ਤੱਕ ਪੰਤਾਲੀ ਤੋਂ ਵੱਧ ਲੋਕਾਂ ਨੂੰ ਨਿੱਜੀ ਤੌਰ ਤੇ ਬੁਲਾ ਕੇ ਆਪਣੀਆਂ ਸ਼ਿਕਾਇਤਾਂ ਦਰਜ ਕਰਵਾ ਚੁੱਕੀ ਹੈ, ਜਦਕਿ ਕਈ ਲੋਕ ਬਿਨਾਂ ਬੁਲਾਏ ਸ਼ਿਕਾਇਤਾਂ ਲੈ ਕੇ ਵੀ ਆ ਰਹੇ ਨੇ। ਹੁਣ ਇਸ ਘੁਟਾਲੇ ਵਿੱਚ ਸ਼ਹਿਰ ਦੇ ਕਈ ਵੱਡੇ ਉਦਯੋਗਪਤੀ ਤੇ ਕਾਰੋਬਾਰੀ ਵੀ ਜਾਂਚ ਦੇ ਘੇਰੇ ਵਿੱਚ ਆ ਗਏ ਨੇ। ਕੁਝ ਨੇ ਵਿਜੀਲੈਂਸ ਨੂੰ ਦਿੱਤੇ ਬਿਆਨਾਂ ਵਿੱਚ ਖੁੱਲ੍ਹ ਕੇ ਦੋਸ਼ ਲਗਾਇਆ ਕਿ ਉਹਨਾਂ ਤੋਂ ਗੈਰ ਕਾਨੂੰਨੀ ਢੰਗ ਨਾਲ ਪੈਸੇ ਵੀ ਵਸੂਲੇ ਗਏ। ਵਿਭਾਗ ਇਹਨਾਂ ਬਿਆਨਾਂ ਦੇ ਆਧਾਰ ਤੇ ਵੱਖਰੀਆਂ ਜਾਂਚ ਫਾਈਲਾਂ ਤਿਆਰ ਕਰ ਰਿਹਾ ਹੈ ਤੇ ਜਲਦੀ ਹੀ ਕੁਝ ਹੋਰ ਗ੍ਰਿਫਤਾਰੀਆਂ ਵੀ ਸਾਹਮਣੇ ਆ ਸਕਦੀਆਂ ਨੇ। ਵਿਜੀਲੈਂਸ ਖੁਦ ਪੀੜਤਾਂ ਨੂੰ ਬੁਲਾ ਕੇ ਸ਼ਿਕਾਇਤਕਰਤਾ ਜਾਣਕਾਰੀ ਅਨੁਸਾਰ ਵਿਜੀਲੈਂਸ ਟੀਮ ਮਾਮਲੇ 'ਚ ਨਵੇਂ ਨਾਂ ਆਉਣ ਤੇ ਪੀੜਤਾਂ ਨੂੰ ਫੋਨ ਕਰ ਰਹੇ ਨੇ, ਉਹਨਾਂ ਤੋਂ ਸ਼ਿਕਾਇਤਾਂ ਵੀ ਦਰਜ ਕਰਵਾਈਆਂ ਜਾ ਰਹੀਆਂ ਨੇ। ਇਸੇ ਕਾਰਨ ਸ਼ਿਕਾਇਤਕਰਤਾਵਾਂ ਨੇ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਹਾਲਾਂਕਿ ਵਿਜੀਲੈਂਸ ਨੇ ਕਈ ਲੋਕਾਂ ਨੂੰ ਫੋਨ ਕਰਕੇ ਉਹਨਾਂ ਦੇ ਬਿਆਨ ਵੀ ਦਰਜ ਕੀਤੇ ਨੇ ਤੇ ਕਈਆਂ ਨੂੰ ਦਫ਼ਤਰ ਵੀ ਤਲਬ ਕੀਤਾ ਹੈ। ਹੁਣ ਇਹ ਵੀ ਹੈ ਕਿ ਪੁੱਛਗਿੱਛ ਭਾਵੇਂ ਜਾਂਚ ਏਜੰਸੀਆਂ ਨੇ ਰਮਨ ਅਰੋੜਾ ਦਾ ਦੁਬਾਰਾ ਰਿਮਾਂਡ ਨਹੀਂ ਮੰਗਿਆ ਤੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ, ਪਰ ਵਿਜੀਲੈਂਸ ਟੀਮ ਜਲਦੀ ਹੀ ਵਿਧਾਇਕ ਰਮਨ ਅਰੋੜਾ ਨੂੰ ਜੇਲ੍ਹ ਤੋਂ ਦੁਬਾਰਾ ਰਿਮਾਂਡ ਤੇ ਲੈ ਕੇ ਵੀ ਪੁੱਛਗਿੱਛ ਕਰ ਸਕਦੀ ਹੈ, ਕਿਉਂਕਿ ਜਿਹੜੀਆਂ ਨਵੀਆਂ ਸ਼ਿਕਾਇਤਾਂ ਆ ਰਹੀਆਂ ਨੇ ਉਸ ਵਿੱਚ ਜਿਹੜੇ ਦੋਸ਼ ਲੱਗਣਗੇ ਫਿਰ ਉਸ ਬਾਰੇ ਵੀ ਰਮਨ ਅਰੋੜਾ ਨੂੰ ਪੁੱਛਿਆ ਜਾ ਸਕਦਾ ਹੈ। ਇਹ ਪੁੱਛਗਿੱਛ ਨਵੇਂ ਤੱਥਾਂ ਦੇ ਬਿਆਨਾਂ ਦੇ ਆਧਾਰ ਤੇ ਕੀਤੀ ਜਾ ਸਕਦੀ ਹੈ, ਇਸ ਤਰ੍ਹਾਂ ਦੀ ਗੱਲ ਸਾਹਮਣੇ ਆ ਰਹੀ ਹੈ। ਹੁਣ ਰਮਨ ਅਰੋੜਾ ਦੇ ਜਿਹੜੇ ਵਿਧਾਇਕ ਦੇ ਪੁੱਤਰ ਨੇ ਰਾਜਨ ਤੇ ਏਟੀਪੀ ਸੁਖਦੇਵ ਦੀ ਪਟੀਸ਼ਨ ਤੇ ਸੁਣਵਾਈ ਦੇ ਵਿੱਚ ਨਵਾਂ ਮੋੜ ਆਇਆ। ਇਸ ਸੁਣਵਾਈ ਦੇ ਦੌਰਾਨ ਜਿਹੜੀਆਂ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਨੇ, ਕਿਉਂਕਿ ਜ਼ਮਾਨਤ ਅਗਾਊਂ ਜ਼ਮਾਨਤ ਅਰਜ਼ੀ ਲੱਗੀ ਹੋਈ ਸੀ ਤੇ ਖਬਰਾਂ ਆਏ ਨੇ ਹਿੰਦੁਸਤਾਨ ਟਾਈਮਜ਼ ਦੇ ਮੁਤਾਬਕ ਵੀ ਕਿ ਅਦਾਲਤ ਨੇ ਸ਼ੁੱਕਰਵਾਰ ਨੂੰ ਕਥਿਤ ਜ਼ਬਰਦਸਤੀ ਇਸ ਰੈਕਟ ਦੇ ਸਬੰਧ ਵਿੱਚ ਆਪ ਵਿਧਾਇਕ ਰਮਨ ਅਰੋੜਾ ਦੇ ਪੁੱਤਰ ਰਾਜਨ ਅਰੋੜਾ ਦੀ ਅਗਾਊਂ ਜ਼ਮਾਨਤ ਅਰਜ਼ੀ ਨੂੰ ਖਾਰਜ ਕਰ ਦਿੱਤਾ ਹੈ। ਵਿਧਾਇਕ ਰਮਨ ਅਰੋੜਾ ਨੂੰ ਇੱਕ ਮਹੀਨੇ ਦੀ ਜਾਂਚ ਤੋਂ ਬਾਅਦ ਤੇਈ ਮਈ ਨੂੰ ਪੰਜਾਬ vigilance bureau ਨੇ ਗ੍ਰਿਫਤਾਰ ਕੀਤਾ ਸੀ ਤੇ jalandhar ਨਗਰ ਨਿਗਮ ਦੇ ਸਹਾਇਕ ਟਾਊਨ ਪਲੈਨਰ ਜਿਹੜੇ Sukhdev Vashisht, building branch inspector Harpreet Kaur ਤੇ ਅਰੋੜਾ ਦੇ ਕਰੀਬੀ ਮਹੇਸ਼ ਮਖੀਜਾ ਸਮੇਤ ਚਾਰ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਵਿਧਾਇਕ ਇਸ ਸਮੇਂ ਨਾਭਾ ਜੇਲ੍ਹ ਵਿੱਚ ਨਿਆਂਇਕ ਹਿਰਾਸਤ ਵਿੱਚ ਹੈ ਤੇ ਉਸ ਦੇ ਪੁੱਤਰ ਰਾਜਨ ਨੂੰ ਇਸ ਮਾਮਲੇ ਵਿੱਚ ਸਹਿ ਦੋਸ਼ੀ ਵਜੋਂ ਨਾਮਜ਼ਦ ਕੀਤਾ ਗਿਆ। ਅਦਾਲਤ ਨੇ ਇੱਕ ਹੋਰ ਮੁੱਖ ਦੋਸ਼ੀ ਏਟੀਪੀ ਸੁਖਦੇਵ ਵਸ਼ਿਸ਼ਟ ਦੀ ਨਿਯਮਤ ਜ਼ਮਾਨਤ ਅਰਜ਼ੀ ਨੂੰ ਵੀ ਰੱਦ ਕਰ ਦਿੱਤਾ ਹੈ। ਰਾਜਨ ਦੀ ਨੁਮਾਇੰਦਗੀ ਕਰ ਰਹੇ ਵਕੀਲ ਦਰਸ਼ਨ ਸਿੰਘ ਦਿਆਲ ਨੇ ਕਿਹਾ ਕਿ ਅਦਾਲਤ ਨੇ ਅਗਾਊਂ ਜ਼ਮਾਨਤ ਪਟੀਸ਼ਨ ਰੱਦ ਕਰ ਦਿੱਤੀ ਹੈ, ਪਰ ਉਸ ਨੂੰ ਮਾਮਲੇ ਵਿੱਚ ਗ੍ਰਿਫਤਾਰੀ ਤੋਂ ਬਚਣ ਲਈ ਹੋਰ ਕਾਨੂੰਨੀ ਵਿਕਲਪਾਂ ਦੀ ਵਰਤੋਂ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ ਕਿ ਗ੍ਰਿਫਤਾਰੀ ਨਾ ਹੋਵੇ ਵਿਧਾਇਕ ਦੇ ਪੁੱਤਰ ਦੀ, ਇਸ ਕਰਕੇ ਉਹ ਕਾਨੂੰਨੀ ਚਾਰਾਜੋਈ ਕਰ ਸਕਦੇ ਨੇ। ਰਾਜਨ ਇੱਕ ਹੋਰ ਦੋਸ਼ੀ ਰਾਜਕੁਮਾਰ ਉਰਫ ਰਾਜੂ ਮਦਾਨ ਦੇ ਨਾਲ ਫਰਾਰ ਹੈ, ਦੱਸਿਆ ਜਾ ਰਿਹਾ, ਜੋ ਆਪ ਵਿਧਾਇਕ ਦਾ ਇੱਕ ਹੋਰ ਨਜ਼ਦੀਕੀ ਰਿਸ਼ਤੇਦਾਰ ਹੈ। ਜਦੋਂ ਤੋਂ ਦੋਵੇਂ ਮੁਲਜ਼ਮਾਂ ਨੂੰ ਇਸ ਮਾਮਲੇ ਵਿੱਚ ਨਾਮਜ਼ਦ ਕੀਤਾ ਗਿਆ, ਅਸੀਂ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕਈ ਵਾਰੀ ਛਾਪੇਮਾਰੀ ਕਰ ਚੁੱਕੀ ਹੈ ਵਿਜੀਲੈਂਸ ਦੀ ਟੀਮ। ਸੰਭਾਵਨਾ ਹੈ ਕਿ ਵਿਧਾਇਕ ਦਾ ਪੁੱਤਰ ਗ੍ਰਿਫਤਾਰੀ ਦੇ ਦਰੋਂ ਡਰ ਤੋਂ ਜਿਹੜਾ ਆ ਕਿਤੇ ਇੱਧਰ ਉੱਧਰ ਹੋ ਗਿਆ, ਉਸਨੇ ਦੇਸ਼ ਛੱਡਿਆ ਕਿ ਨਹੀਂ ਛੱਡਿਆ ਇਸ ਦੇ ਬਾਰੇ ਵੀ ਹਾਲੇ ਤੱਕ ਕੋਈ ਖਾਸ ਜਾਣਕਾਰੀ ਨਹੀਂ ਮਿਲਦੀ। ਵਿਧਾਇਕ ਅਰੋੜਾ ਤੇ ਵਸ਼ਿਸ਼ਟ ਤੋਂ ਪੁੱਛਗਿੱਛ ਦੌਰਾਨ ਰਾਜਨ ਦਾ ਨਾਮ ਇੱਕ ਪ੍ਰਮੁੱਖ ਸਹਾਇਕ ਵਜੋਂ ਸਾਹਮਣੇ ਆਇਆ, ਜੋ jalandhar ਨਾਲ ਸੰਬੰਧਿਤ ਹੈ, ਜਿਹੜਾ ਉਹਨਾਂ ਦੇ ਕੰਮਾਂ ਦੀ ਦੇਖਭਾਲ ਵੀ ਕਰਦਾ ਸੀ। ਹੁਣ ਇਸ ਸਾਰੇ ਮਾਮਲੇ ਦੇ ਵਿੱਚ vigilance bureau ਦੇ ਅਧਿਕਾਰੀ ਨੇ ਆਪਣਾ ਨਾਮ ਗੁਪਤ ਰੱਖਦਿਆਂ ਹੋਇਆਂ ਇਸ ਸ਼ਰਤ ਦੇ ਉੱਤੇ ਹੀ ਇਹ ਸਾਰੀ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਹੈ। vigilance bureau ਦੀ ਹੁਣ ਤੱਕ ਦੀ ਜਾਂਚ ਦੇ ਅਨੁਸਾਰ Raman Arora ਵਿਸ਼ਿਸ਼ਟ ਜਿਹੜੇ ਨੇ ਤੇ ਹੋਰ ਪੂਰੇ ਵਪਾਰਕ ਤੇ ਰਿਹਾਇਸ਼ੀ ਨਿਰਮਾਣ ਪ੍ਰੋਜੈਕਟਾਂ ਦੀ ਪਛਾਣ ਕਰਦੇ ਸਨ, ਉਹਨਾਂ ਨੂੰ ਉਲੰਘਣਾ ਨੋਟਿਸ ਦਿੰਦੇ ਸੀ, ਫਿਰ ਮਾਮਲੇ ਨੂੰ ਸੁਲਝਾਉਣ ਲਈ ਰਿਸ਼ਵਤ ਮੰਗਦੇ ਸੀ ਉਸ ਬਦਲੇ। ਇਸ ਤਰ੍ਹਾਂ ਦੇ ਦੋਸ਼ ਨੇ ਤੇ ਕਈ ਮਾਮਲਿਆਂ ਵਿੱਚ ਬਿਲਡਰਾਂ ਨੂੰ ਨੋਟਿਸ ਵਿੱਚ ਉਠਾਏ ਗਏ ਮੁੱਦਿਆਂ ਨੂੰ ਹੱਲ ਕਰਨ ਲਈ ਵੀ ਵਿਧਾਇਕ ਨੂੰ ਮਿਲਣ ਦਾ ਨਿਰਦੇਸ਼ ਦਿੱਤਾ ਗਿਆ ਸੀ। ਵਿਧਾਇਕ ਦੇ ਪੁੱਤਰ ਰਾਜਨ, ਉਹਨਾਂ ਦੀ ਧੀ ਦੇ ਸਹੁਰੇ ਰਾਜੂ ਮਦਾਨ ਤੇ ਇੱਕ ਨਜ਼ਦੀਕੀ ਸਹਿਯੋਗੀ ਮਹੇਸ਼ ਮੁਖੇਜਾ ਨੇ, ਜਿਹੜੇ ਮਖੀਜਾ ਵੀ ਐਫ ਆਈ ਆਰ ਵਿੱਚ ਸਹਿ ਦੋਸ਼ੀ ਵਜੋਂ ਨਾਮਜ਼ਦ ਕਰ ਲਏ ਗਏ ਨੇ। ਤੇਈ ਮਈ ਨੂੰ ਅਰੋੜਾ ਦੇ ਘਰ ਤੇ ਸੱਤ ਘੰਟੇ ਚੱਲੀ ਛਾਪੇਮਾਰੀ ਦੌਰਾਨ vigilance bureau ਨੇ ਛੱਬੀ ਲੱਖ ਨਕਦੀ ਤੇ ਇੱਕ ਦਸ਼ਮਲਵ ਦੋ ਕਿਲੋਗ੍ਰਾਮ ਸੋਨੇ ਦੇ ਗਹਿਣੇ ਤੇ ਕਈ ਤਰ੍ਹਾਂ ਦੇ ਅਪਰਾਧਿਕ ਦਸਤਾਵੇਜ਼ ਵੀ ਜ਼ਬਤ ਕੀਤੇ ਸਨ, ਜਿਨ੍ਹਾਂ ਨੂੰ ਜਾਲੀ ਨੋਟਿਸ ਦੱਸਿਆ ਜਾਂਦਾ ਹੈ। ਅਧਿਕਾਰੀਆਂ ਨੇ ਇਸ ਜ਼ਬਰਦਸਤੀ ਰੈਕਟ ਦੇ ਹਿੱਸੇ ਵਜੋਂ ਜਾਰੀ ਕੀਤੇ ਗਏ ਪਚੱਤਰ ਤੋਂ ਅੱਸੀ ਨੋਟਿਸ ਵੀ ਕਥਿਤ ਤੌਰ ਤੇ ਬਰਾਮਦ ਕੀਤੇ। ਅਪ੍ਰੈਲ ਵੀਹ ਸੌ ਬਾਈ ਤੋਂ ਅਰੋੜਾ ਦੇ ਹਲਕੇ ਵਿੱਚ ਤਾਇਨਾਤ ਪੁਲਿਸ ਅਧਿਕਾਰੀਆਂ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ ਕਿ ਜਦੋਂ ਤੋਂ ਸਰਕਾਰ ਸੱਤਾ ਵਿੱਚ ਆਈ ਹੈ, ਜਦੋਂ ਦੇ ਰਮਨ ਅਰੋੜਾ ਨੇ ਕੰਬਾਲ ਕਮਾਨ ਸੰਭਾਲੀ ਉਸ ਆਪਣੇ ਹਲਕੇ ਦੀ, ਉਦੋਂ ਤੋਂ ਲੈ ਕੇ ਹੁਣ ਤੱਕ ਕਿਹੜੇ-ਕਿਹੜੇ ਪੁਲਿਸ ਅਧਿਕਾਰੀ ਤੇ ਸਿਵਲ ਅਧਿਕਾਰੀ ਉਹਨਾਂ ਦੇ ਅਧੀਨ ਆਉਂਦੇ ਸਨ, ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਕਿ ਹੋਰ ਪਤਾ ਲਗਾਇਆ ਜਾ ਸਕੇ ਕਿ ਰਮਨ ਅਰੋੜਾ ਨੇ ਕੀ ਉਹਨਾਂ ਉੱਤੇ ਵੀ ਕਿਸੇ ਤਰ੍ਹਾਂ ਦਾ ਦਬਾਅ ਪਾ ਕੇ ਗੈਰ ਕਾਨੂੰਨੀ ਕੰਮ ਕਰਨ ਦਾ ਹੁਕਮ ਦਿੱਤਾ ਕਿ ਨਹੀਂ ਦਿੱਤਾ। ਇਸ ਤਰ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਿਧਾਇਕ ਰਮਨ ਅਰੋੜਾ ਦਾ ਪਰਿਵਾਰ ਤੇ ਉਹਨਾਂ ਦੀਆਂ ਜਿਹੜੀਆਂ ਨਜ਼ਦੀਕੀ ਰਿਸ਼ਤੇਦਾਰੀਆਂ ਨੇ ਤੇ ਉਹਨਾਂ ਦੇ ਜਿਹੜੇ ਸੱਜੇ ਖੱਬੇ ਬਹਿੰਦੇ ਸਨ, ਉਹਨਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਤੇ ਉਸਦੇ ਪੁੱਤਰ ਹਾਲੇ ਤੱਕ ਫਰਾਰ ਦੱਸੇ ਜਾ ਰਹੇ ਨੇ, ਪਰ ਨਾਲ ਹੀ ਉਹਨਾਂ ਨੂੰ ਕਾਨੂੰਨੀ ਚਾਰਾਜੋਈ ਕਰਨ ਦਾ ਜਿਹੜਾ ਇੱਕ ਰਾਹ ਵੀ ਦੇ ਦਿੱਤਾ ਗਿਆ ਵਕੀਲ ਦੇ ਦੱਸਣ ਮੁਤਾਬਕ। ਪਰ ਮੁਸ਼ਕਲ ਉਸ ਵੇਲੇ ਵਧੀ ਹੈ ਜਦੋਂ ਉਹਨਾਂ ਦੀ ਅਗਾਊਂ ਜ਼ਮਾਨਤ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ। ਤਾਂ ਇਸ ਤਰ੍ਹਾਂ ਦੀ ਜਾਣਕਾਰੀ ਫਿਲਹਾਲ ਉਸ ਕੇਸ ਵਿੱਚ ਸਾਹਮਣੇ ਆਈ ਹੈ। ਜਦ ਤੱਕ ਕੋਈ ਨਵੀਂ ਜਾਣਕਾਰੀ ਹੋਰ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।